ਦੱਸ ਦਈਏ ਕਿ ਪੰਜਾਬ ਦੇ ਵਿੱਚ ਹੜ੍ਹ ਦੇ ਖਤਰੇ ਨੂੰ ਦੇਖਦਿਆਂ ਹਰੀਕੇ ਹੈੱਡਵਰਕਸ ਤੋਂ ਲਗਭਗ ਇੱਕ ਲੱਖ ਚੁਰਾਸੀ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਹੈ। ਇਸ ਕਾਰਨ ਦਰਿਆ ਕਿਨਾਰੇ ਵਸਦੇ ਅ, ਪਿੰਡਾਂ ਲਈ ਹੜ੍ਹ ਦਾ ਜਿਹੜਾ ਸੰਕਟ ਹੈ ਉਹ ਵੱਧ ਗਿਆ। ਸਥਾਨਕ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਸਾਵਧਾਨ ਕੀਤਾ ਗਿਆ ਹੈ ਅਤੇ ਪਿੰਡ ਖਾਲੀ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਐਲਾਨ ਜਿਹੜੇ ਆ ਉਹ ਕਰਕੇ ਲੋਕਾਂ ਨੂੰ ਦਰਿਆ ਦੇ ਨੇੜੇ ਤੇੜੇ ਨਾ ਜਾਣ ਅਤੇ ਆਪਣੇ ਘਰਾਂ ਦੇ ਵਿੱਚ ਕੀਮਤੀ ਸਮਾਨ, ਕਾਗਜ਼ਾਤ ਅਤੇ ਪਸ਼ੂਆਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਣ ਦੇ ਲਈ ਵੀ ਕਿਹਾ ਜਾ ਰਿਹਾ ਹੈ। ਫਿਰੋਜ਼ਪੁਰ, ਤਰਨਤਾਰਨ, ਕਪੂਰਥਲਾ ਅਤੇ ਜਲੰਧਰ ਦੇ ਹਿੱਸਿਆਂ ਦੇ ਵਿੱਚ ਹੜ੍ਹ ਦਾ ਪਾਣੀ ਜਿਹੜਾ ਉਹ ਵੱਡਾ ਖਤਰਾ ਬਣ ਸਕਦਾ ਹੈ। ਦੱਸ ਦਈਏ ਕਿ ਪ੍ਰਸ਼ਾਸਨ ਨੇ ਰਾਹਤ ਟੀਮਾਂ ਜਿਹੜੀਆਂ ਨੇ ਉਹ ਵੀ ਮੌਕੇ ਦੇ ਉੱਤੇ ਅ, ਪਹੁੰਚਾ ਦਿੱਤੀਆਂ ਨੇ। ਪ੍ਰਸ਼ਾਸਨ ਨੇ ਰਾਹਤ ਟੀਮਾਂ ਨੂੰ ਅਲਰਟ ਤੇ ਰੱਖਿਆ ਹੋਇਆ ਅਤੇ ਐਨਡੀਆਰਐਫ ਤੇ ਹੋਰ ਏਜੰਸੀਆਂ ਨੂੰ ਵੀ ਤਾਇਨਾਤ ਕੀਤਾ ਗਿਆ। ਜ਼ਿਲ੍ਹਾ ਪ੍ਰਸ਼ਾਸਨ ਨੇ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਅ, ਘਬਰਾਉਣ ਦੀ ਲੋੜ ਨਹੀਂ ਹੈ ਅਤੇ ਸਰਕਾਰ ਵੱਲੋਂ ਦਿੱਤੀਆਂ ਹਦਾਇਤਾਂ ਦਾ ਪੂਰਾ ਪਾਲਣ ਕੀਤਾ ਜਾਵੇ।
ਤੇ ਹੋ ਜਾਓ, ਪਾਣੀ ਰਾਤ ਵੱਧ ਸਕਦਾ ਹੈ ਤੇ ਪ੍ਰਸ਼ਾਸਨ ਪਾਸੋਂ ਬੇਨਤੀ ਹੈ, ਆਪਣੇ ਪਟਵਾਰੀਆਂ ਪਾਸੋਂ ਤੇ ਹੋਰ ਜਿਹੜੇ ਤੁਹਾਨੂੰ ਪਤਾ ਅਫਸਰ ਆ ਰਹੇ ਨੇ, ਉਹ ਇੱਕੋ ਗੱਲ ਗੱਲ ਕਹਿ ਰਹੇ ਨੇ ਕਿ ਪਾਣੀ ਦਾ ਡਰ ਹੈ, ਪਾਣੀ ਆ ਸਕਦਾ ਹੈ ਤੇ ਜ਼ਿਆਦਾ ਵੀ ਆ ਸਕਦਾ ਹੈ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਸੁਚੇਤ ਹੋਣ ਦੀ ਲੋੜ ਹੈ ਕਿ ਆਪਣੇ ਆਪਣੇ ਜਵਾਕਾਂ ਨੂੰ ਜਾਂ ਆਪਣਾ ਸਮਾਨ ਲੈ ਕੇ ਉੱਚੀਆਂ ਥਾਵਾਂ ਤੇ ਹੋ ਜਾਓ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਦੁਬਾਰਾ ਫਿਰ ਬੇਨਤੀ ਉਹ ਕਰਦੇ ਹਾਂ ਕਿ ਪਾਣੀ ਆ ਰਿਹਾ ਹੈ ਤੇ ਚੱਲ ਵੀ ਰਿਹਾ ਹੈ ਤੇ ਹੋਰ ਵੀ ਆ ਰਿਹਾ ਹੈ। ਇਸ ਕਰਕੇ ਜਿਹੜੇ ਪਰਿਵਾਰ ਨੀਵੀਆਂ ਥਾਂ ਤੇ ਬੈਠੇ ਨੇ, ਉੱਚੀਆਂ ਥਾਂ ਤੇ ਹੋ ਜਾਓ, ਨਗਰ ਦੇ ਵਿੱਚੋਂ ਵੀ ਉੱਚੇ ਹੋ ਜਾਓ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ Star News Punjabi.